ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਮੱਝ, ਦਿਖਾਉਣਾ ਵੀਡੀਓ ਦੇ ਵਿੱਚ। ਦੇਖੋ ਜੀ, ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਇਹ ਤੀਜੇ ਸੂਏ ਸੂਗੀ ਜੀ। ਇਹ ਹੈਗੀ ਆ ਦਸ ਬਾਰਾਂ ਦਿਨ ਇਹਦੇ ਰਹਿ ਗਏ ਸੂਣ ਦੇ ਜੀ। ਬਾਰਾਂ ਤੇਰਾਂ ਲੀਟਰ ਵਾਲੀ ਮੱਝ ਆ ਇਹ। ਦੇਖੋ ਜੀ, ਸਿੰਗਾਂ ਸੁੰਗਾਂ ਦੀ ਪੂਰੀ ਵਧੀਆ। ਕਰਾਓ ਜੀ ਚੈੱਕ ਖੋਲ ਕੇ। ਦੇਖੋ ਜੀ, ਲੇਵਾ ਕਰੋ ਚੈੱਕ, ਕਲਾ ਕਲਾ ਥਣ ਵਧੀਆ ਐਨ, ਦੁੱਧ ਵਾਲੀ ਵਧੀਆ ਮੱਝ ਆ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਵਾਂਗੇ। ਬਾਰਾਂ ਤੇਰਾਂ ਲੀਟਰ ਵਾਲੀ ਮੱਝ ਆ ਵਧੀਆ, ਤੀਜੇ ਸੂਏ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਵਾਂਗੇ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਧੰਨਵਾਦ ਜੀ।